ਅਮਰੀਕਾ ਵਿੱਚ ਗੋਲੀ ਲੱਗਣ ਨਾਲ ਮਾਰੇ ਗਏ ਪੰਜਾਬੀ ਨੌਜਵਾਨ ਦਾ ਅੰਤਿਮ ਸੰਸਕਾਰ ਮਾਛੀਵਾੜਾ ਸਾਹਿਬ ਦੇ ਨਜ਼ਦੀਕ ਪੈਂਦੇ ਪਿੰਡ ਭਾਮਾ ਕਲਾਂ ਵਿਖੇ ਨਮ ਅੱਖਾਂ ਨਾਲ ਕੀਤਾ ਗਿਆ। ਮਾਪਿਆਂ ਦਾ ਇਕਲੌਤਾ ਪੁੱਤ ਜਸਦੀਪ ਸਿੰਘ ਪੰਜ ਸਾਲ ਪਹਿਲਾਂ ਆਪਣੇ ਚੰਗੇ ਭਵਿੱਖ ਲਈ ਅਮਰੀਕਾ ਗਿਆ ਸੀ ਅਤੇ ਟਰੱਕ ਡਰਾਈਵਰ ਵਜੋਂ ਕੰਮ ਕਰ ਰਿਹਾ ਸੀ। ਪੀੜਤ ਪਰਿਵਾਰ ਨੇ ਦੱਸਿਆ ਕਿ ਅਮਰੀਕਾ ਵਿੱਚ ਉਹਨਾਂ ਦੇ ਨੌਜਵਾਨ ਦਾ ਗੋਲੀ ਮਾਰ ਕੇ ਕਤਲ ਕੀਤਾ ਗਿਆ ਹੈ।
ਨਾਂ ਜਸਦੀਪ ਸਿੰਘ, ਉੱਦਾਂ ਜੱਸੂ ਕਹਿ ਦਿੰਦੇ ਨਿਕਨੇਮ।
ਜੀ।
ਹੁਣ ਘਰੋਂ ਗਿਆ ਵਾ, ਇਹਨੇ ਜਾ ਕੇ ਗੱਡੀ ਧਵਾਈ ਆ ਤੇ ਉਦੋਂ ਬਾਅਦ ਇਹਨੇ ਕੌਫੀ ਪੀਤੀ ਆ। ਉਹ ਅ, ਅਸੀਂ ਸਟੇਟਮੈਂਟਾਂ ਕਢਾ ਕੇ ਦੇਖੀਆਂ ਨੇ, ਕੋਈ ਗੱਲ ਨਹੀਂ ਸੀ ਇੱਦਾਂ ਦੀ, ਫੋਨ ਤੇ ਨੋਰਮਲ ਗੱਲ ਕਰਦਾ ਸੀਗਾ ਨਾ। ਉਦੋਂ ਥੋੜ੍ਹੇ ਟਾਈਮ ਬਾਅਦ ਜਾ ਕੇ ਇਹਨੇ ਆਪਦੇ ਡੈਡੀ ਨਾਲ ਵੀਡੀਓ ਕਾਲ ਕੀਤੀ ਆ, ਆਪਦੀ ਦਾਦੀ ਜੀ ਨਾਲ ਵੀਡੀਓ ਕਾਲ ਕੀਤੀ ਆ। ਉਦੋਂ ਥੋੜ੍ਹੇ ਟਾਈਮ ਬਾਅਦ ਫੋਨ ਸਵਿਚ ਆਫ ਹੋ ਗਿਆ ਤੇ ਇਹਦੇ ਡੈਡੀ ਨੇ ਕਿਹਾ ਵੀ ਮੈਨੂੰ ਸਮਾਰ ਕੇ ਮੂੰਹ ਦਿਖਾ, ਕਹਿੰਦੇ ਲੈ ਉਹ ਦੇਖ ਲਓ, ਸਮਾਰ ਕੇ ਦੇਖ ਲਓ। ਉਸ ਤੋਂ ਬਾਅਦ ਫੋਨ ਸਵਿਚ ਆਫ ਹੋ ਗਿਆ। ਉਦੋਂ ਬਾਅਦ ਪਤਾ ਨਹੀਂ ਵੀਰੇ ਗੱਲ ਕੀ ਆ ਕੀ ਨਹੀਂ, ਕਿਉਂਕਿ ਸੁਸਾਈਡ ਉਹ ਕਰ ਹੀ ਨਹੀਂ ਸਕਦਾ ਯਾਰ, ਸਾਨੂੰ ਤਾਂ ਲੱਗਦਾ ਨਹੀਂ। ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ।
ਇਹਦੇ ਗੋਲੀ ਵੱਜੀ ਹੋਈ ਸੀਗੀ?
ਉਹਦੇ ਗੋਲੀ, ਹਾਂਜੀ, ਇੱਧਰੋਂ ਦੀ ਮਾਰ ਕੇ ਇੱਧਰ ਦੀ ਨਿਕਲੀ ਹੋਈ ਸੀਗੀ ਗੋਲੀ। ਤੇ ਹੁਣ ਪੁਲਿਸ ਫਿਰ ਫਾਈਨਲ ਜਦੋਂ ਉਹ ਆਊ ਰਿਪੋਰਟ, ਫਿਰ ਲੱਗ ਜੂ ਪਤਾ ਸਾਰਾ ਕੁਝ।
ਇਹ ਕੰਮ ਕੀ ਕਰਦਾ ਸੀ ਉੱਥੇ ਜੀ?
ਉੱਥੇ ਟਰੱਕ ਟਰੱਕ ਚਲਾਉਂਦਾ ਸੀ।
ਟਰੱਕ ਚਲਾਉਂਦਾ। ਕਿਹੜੇ ਸ਼ਹਿਰ ਦਾ ਰਹਿੰਦਾ ਸੀ ਜੀ ਉੱਥੇ?
ਇਹ ਬੇਕਰਸਫੀਲਡ।
ਵਿਕਰਸਫੀਲਡ।
ਹਾਂਜੀ, ਇਹਨੂੰ ਹੋ ਗਏ ਜੀ ਤਕਰੀਬਨ ਸਾਢੇ ਪੰਜ ਸਾਲ।
ਸਾਡੇ ਅੱਜ ਅੱਜ ਇੱਥੇ ਸੰਸਕਾਰ ਕੀਤਾ ਗਿਆ ਜੀ?
ਹਾਂਜੀ ਹਾਂਜੀ, ਅੱਜ ਇੱਥੇ ਸੰਸਕਾਰ।
ਤੇ ਪੱਕਾ ਸੀਗਾ ਜੀ ਉੱਥੇ?
ਹਾਂਜੀ ਹਾਂਜੀ, ਗ੍ਰੀਨ ਕਾਰਡ ਹੋਲਡਰ ਸੀਗਾ।
ਠੀਕ ਹੈ ਜੀ।
ਹਾਂਜੀ।
ਮੈਰਿਜ ਹੋਈ ਸੀ ਇਹਨਾਂ ਦੀ?
ਨਹੀਂ ਨਹੀਂ ਜੀ, ਬਾਈ ਸਾਲ ਦੀ ਉਮਰ ਸੀ ਸਾਰੀ, ਅਜੇ ਤੇਈ ਮਤ ਲੱਗਿਆ ਸੀਗਾ। ਮੈਰਿਜ ਦੀ ਕਰ ਰਿਹਾ ਸੀ ਪਲਾਨ ਬਸ ਦੋ ਕੁ ਸਾਲਾਂ ਤੱਕ, ਜਾਨੂੰ ਇੱਧਰ ਇਹ ਭਾਣਾ ਵਰਤ ਗਿਆ।
ਕੋਈ ਸ਼ਮਸ਼ਾਨ ਘਾਟ ਖੜ੍ਹੇ ਆ। ਸਾਡੇ ਹਲਕੇ 'ਚ ਬਹੁਤ ਮਾੜੀ ਘਟਨਾ, ਜੋ ਛੇ ਸਾਲ ਪਹਿਲਾਂ ਸਾਡੇ ਭਰਾ ਦਲਜੀਤ ਸਿੰਘ ਨੇ ਆਪਣਾ ਬੇਟਾ ਪੜ੍ਹਾਈ ਵਾਸਤੇ ਯੂ ਐਸ ਏ ਭੇਜਿਆ ਸੀ। ਸੋ ਸਾਲ ਪਹਿਲਾਂ ਪੀ ਆਰ ਵੀ ਹੋ ਗਈ, ਪੜ੍ਹਾਈ ਵੀ ਹੋ ਗਈ। ਸੋ ਕੁਝ ਗੈਂਗਸਟਰ ਹੀ ਕਹਾਂਗੇ ਜਿਹਨਾਂ ਨੇ ਆ ਕੇ ਭਰਾ ਦੇ ਬੇਟੇ ਨੂੰ ਜਸਦੀਪ ਨੂੰ ਗੋਲੀ ਮਾਰੀ। ਤਿੰਨ ਤਰੀਕ ਦੀ ਘਟਨਾ, ਸੋ ਕੱਲ੍ਹ ਡੈੱਡ ਬੋਡੀ ਆਈ ਹੈ। ਸੋ ਅੱਜ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕੀਤਾ ਗਿਆ। ਪੂਰੇ ਹਲਕੇ 'ਚ ਸੋਗ ਦੀ ਲਹਿਰ ਆ। ਇੰਨਾ ਸਾਰੇ ਹਲਕਾ ਸਮਝ ਲਓ ਵੀ ਸ਼ਮਸ਼ਾਨ ਘਾਟ ਅੱਜ ਉਹਨਾਂ ਦੇ ਲਾਸਟ ਦਰਸ਼ਨ ਕੀਤੇ ਆ ਤੇ ਬਹੁਤ ਦੁਖਦਾਈ ਖਬਰ ਹੈ। ਸੋ ਮਨ ਉਦਾਸ ਹੈ ਵੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ, ਜਵਾਨ ਮੌਤ, ਜਵਾਨ ਬੱਚੇ ਮਾਂ ਪਿਓ ਦੇ ਚੱਲ ਜਾਂਦੇ ਆ, ਸੋ ਉਹਨਾਂ ਦੇ ਅੱਗੇ ਰਹਿਣ ਨੂੰ ਵੀ ਕੱਖ ਨਹੀਂ, ਇਕੱਲਾ ਇਕੱਲਾ ਪੁੱਤ ਸੀ। ਸੋ ਬਹੁਤ ਮਾੜੀ ਖਬਰ ਹੈ, ਬਹੁਤ ਦਿਲ ਦੁੱਖ ਹੈ। ਖੜ੍ਹੇ ਹਾਂ ਜੀ ਸੋਗ ਦੇ ਵਿੱਚ, ਪਰ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹੋ ਜਿਹੀ ਕਿਸੇ ਦੁਸ਼ਮਣ ਨੂੰ ਵੀ ਨਾ ਇਹੋ ਜਿਹੀ ਉਹਦੇ ਪਰਿਵਾਰ 'ਚ ਦੁੱਖ ਆਵੇ, ਇਹੋ ਜਿਹੀ ਮੌਤ ਨਾ ਆਵੇ। ਸੋ ਬਹੁਤ ਮਾੜੀ ਜਿਹੜੀ ਮੌਤ ਹੈ ਇਸ ਪਰਿਵਾਰ ਨਾਲ ਹੋਈ ਹੈ, ਸਾਡੇ ਹਲਕੇ 'ਚ ਹੋਈ ਹੈ। ਬਹੁਤ ਪਰਮਾਤਮਾ ਨੂੰ ਇਹੀ ਬੇਨਤੀ ਕਰਦੇ ਕਿ ਇਹੋ ਜਿਹੀ ਘਟਨਾ ਕਿਸੇ ਪਰਿਵਾਰ ਨਾਲ ਨਾ ਵਾਪਰੇ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।